ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਗੁਰੂਦਵਾਰਾ ਅੜੀਸਰ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹ ਨੌਵੀਂ ਪਾਤਸ਼ਾਹੀ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਤੇ ਗੁਰਦੁਆਰਾ ਸਾਹਿਬ ਨੂੰ ਪਹੁੰਚਣ ਵਾਸਤੇ ਹੰਡਿਆਇਆ ਜਿਹੜਾ ਚੌਂਕ ਹੈ, ਉੱਥੋਂ ਹੀ ਤੁਹਾਨੂੰ ਸਾਧਨ ਮਿਲ ਜਾਏਗਾ ਟੈਂਪੂ, ਜਿਹੜੇ ਟੈਂਪੂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਭਰ ਕੇ ਚੱਲੀ ਜਾਂਦੇ ਨੇ ਔਰ 20 ਰੁਪਏ ਦਾ ਉਹਦਾ ਚਾਰਜਿਸ ਲੈਂਦੇ ਨੇ। ਗੁਰਦੁਆਰਾ ਸਾਹਿਬ ਦੇ ਬਾਹਰ ਹੀ ਕਾਫੀ ਸਾਰੀਆਂ ਸ਼ੋਪਸ ਵਗੈਰਾ ਲੱਗੀਆਂ ਹੋਈਆਂ ਨੇ, ਜਿੱਥੋਂ ਆਪਣੀਆਂ ਤੁਸੀਂ ਕੋਈ ਵੀ ਜ਼ਰੂਰਤੀ ਸਮਾਨ ਔਰ ਦੇਗ ਅੰਦਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਮਿਠਾਈ ਵਗੈਰਾ ਵੀ ਲੈ ਸਕਦੇ ਹੋ। ਬਹੁਤ ਦੂਰ ਦੂਰ ਤੋਂ ਸੰਗਤ ਇੱਥੇ ਪਹੁੰਚਦੀ ਹੈ, ਈਵਨ ਕਿ ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਪਹੁੰਚਦੀ ਹੈ ਸੰਗਤ। ਗੁਰੂਦਵਾਰਾ ਅੜੀਸਰ ਸਾਹਿਬ ਦੀ ਮਾਨਤਾ ਹੈ ਵੀ ਇੱਥੇ ਹਰ ਇੱਕ ਰੁਕਿਆ ਹੋਇਆ ਕੰਮ ਤੁਸੀਂ ਆਪਦੀ ਸ਼ਰਧਾ ਦੇ ਨਾਲ ਜਦ ਅਰਦਾਸ ਕਰਦੇ ਹੋ ਤਾਂ ਇੱਥੇ ਪੂਰਨ ਹੁੰਦਾ ਹੈ। ਆਹ ਸੀ ਜੋੜਾ ਘਰ। ਗੁਰਦੁਆਰਾ ਸਾਹਿਬ ਦੇ ਐਂਟਰ ਕਰਦੇ ਸਾਰ ਹੀ ਸੱਜੇ ਪਾਸੇ ਜੋੜਾ ਘਰ ਹੈ ਤੇ ਇੱਥੇ ਜੋੜੇ ਰੱਖਣ ਦੀ ਸਹੂਲਤ ਹੈ। ਉਸ ਤੋਂ ਅੱਗੇ ਗੁਰੂ ਤੇ ਨਾਲ ਹੀ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਤੁਸੀਂ ਲੈ ਸਕਦੇ ਹੋ। ਕਾਊਂਟਰ ਬਣੇ ਹੋਏ ਨੇ, ਕਾਫੀ ਖੁੱਲ੍ਹੀ ਜਗ੍ਹਾ ਹੈਗੀ ਹੈ ਤੇ ਅੰਦਰ ਜਾ ਸਕਦੇ ਹੋ। ਜਗ੍ਹਾ ਜਗ੍ਹਾ ਦੇ ਉੱਪਰ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਬੋਰਡ ਲੱਗੇ ਹੋਏ ਨੇ, ਜਿਹਨੂੰ ਸੰਗਤ ਆਰਾਮ ਨਾਲ ਬੈਠ ਕੇ ਪੜ੍ਹ ਸਕਦੀ ਹੈ। ਸ਼੍ਰੀ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਹੰਡਿਆਇਆ ਪੋਹ ਦੇ ਮਹੀਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂਸਰ ਆਏ, ਗੁਰੂ ਕੱਚੇ ਗੁਰੂਸਰ ਆਏ, ਕੱਚੇ ਗੁਰੂਸਰ ਤੋਂ ਚੱਲ ਕੇ ਸੰਤਾਨ ਤੇ ਆਏ। ਪਿੰਡ ਧੌਲੇ ਦੀ ਜੂਹ 'ਚ ਸ਼੍ਰੀ ਦਾ ਘੋੜਾ ਅੱਗੇ ਨਾ ਤੁਰਿਆ ਤਾਂ ਗੁਰੂ ਸਾਹਿਬ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਹੈ, ਇਹ ਕੀ ਕਾਰਨ ਹੈ? ਗੁਰੂ ਸਾਹਿਬ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ ਹੈ, ਇੱਥੇ ਤੁਰਕ ਮੁਸਲਮਾਨ ਜ਼ਮੀਨਦਾਰਾਂ ਦਾ ਤਮਾਕੂ ਦਾ ਖੇਤ ਹੈ। ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਤੇ ਗੁਰੂ ਦੀ ਸੇਵਾ ਕਰਿਆ ਕਰਨਗੇ। ਸੋ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਅੜੇ ਕੰਮ ਸੰਵਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਸੋਹੀਆਣਾ ਗੁਰਦੁਆਰਾ ਚਲੇ ਗਏ। ਇਸ ਸਥਾਨ ਦੀ ਸੇਵਾ ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਆਏ ਕੇ ਹੰਡਿਆਏ ਨਾਮ ਨਗਰ ਆਰਾਮ ਕੀਨੋ, ਗ੍ਰਾਮ ਸੋ ਤਮਾਮ ਮੈਂ ਥਾ ਫੈਲਿਓ ਤਾਪ ਰੋਗ ਹੈ। ਆਏ ਗੁਰੂ ਪਾਸ ਜੋ ਨ ਲਾਏ ਖਾਸ ਤਾਲ ਮੇ, ਸੋ ਊਕ ਕੇ ਬਿਲਿਓ ਤਾਪ ਪਾਪ ਸਾਮ ਸੋਗ ਹੈ। ਤੇ ਗੁਰੂ ਸਾਹਿਬ 1665 ਈਸਵੀ ਬਿਕਰਮੀ 1722 ਨੂੰ ਇੱਥੇ ਪਹੁੰਚੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਤਗ।
ਅੱਛਾ, ਇੱਥੇ ਮਤਲਬ ਕੀਤਾ ਸੀਗਾ। ਗੁਰੂਸਰ ਪੱਕਾ, ਇਹ ਪੱਕਾ ਕਿੱਥੇ ਆ? ਗੁਰੂਸਰ ਪੱਕਾ। ਕੋਈ ਆ ਜਾਂਦਾ, ਪੈਸੇ ਦੇ ਦੇ ਮੈਨੂੰ ਮਾੜੇ ਜਿਹੇ, ਮੱਥਾ ਟੇਕਣ ਦੇ।
ਡੰਡਉਤ
ਇੱਥੇ ਵੀ ਇਤਿਹਾਸ ਲਿਖਿਆ ਹੋਇਆ, ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ, 1722 ਬਿਕਰਮੀ, ਸੰਨ 1665 ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਹੋਏ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆਂ, ਸੇਖਾ ਤੇ ਕੱਟੂ ਹੁੰਦੇ ਹੋਏ ਪੋਹ ਦੇ ਮਹੀਨੇ 'ਚ ਹੰਡਿਆਇਆ
ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰੇ ਰਾਜ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੁ ਨਾਨਕ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ। ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮਾਂਗੂੰ, ਮੈਂ ਕਿਆ ਮਾਂਗੂੰ, ਕਿਛ ਥਿਰ ਨ ਰਹਾਈ, ਹਰਿ ਦੀਜੈ ਨਾਮ ਪਿਆਰੀ ਜੀਉ। ਮੈਂ ਕਿਆ ਮਾਗੂੰ, ਮੈਂ ਕਿਆ ਮਾਗੂੰ, ਮੈਂ ਕਿਆ ਮਾਗੂੰ, ਮੈਂ ਕਿਆ ਮਾਗੂੰ,
ਮੈਂ ਕਿਆ ਮਾਗੂੰ, ਕਿਛ ਥਿਰ ਨ ਰਹਾਈ।